ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ? ਤੁਹਾਡਾ ਛੋਟਾ ਭਰਾ ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ। ਹਾਂਜੀ ਵੀਰੇ, ਆਪਾਂ ਤੁਹਾਡੇ ਨਾਲ ਵਾਅਦਾ ਕਰਿਆ ਸੀ ਕਿ ਵੀਰੇ ਆਮ ਤੌਰ ਜਿਹੜੇ ਕਬੂਤਰ ਗਲਸਦੇ ਨੇ ਜਾਂ ਤੁਹਾਨੂੰ ਸ਼ੱਕ ਹੈ ਤੁਹਾਡੇ ਕਬੂਤਰ ਵਾਇਰਸ ਦੇ ਵਿੱਚ ਆ ਸਕਦੇ ਨੇ, ਉਹਦੇ ਵਾਸਤੇ ਆਪਾਂ ਕਿਹੜੀ ਮੈਡੀਸਨ ਮੇਰਾ ਭਰਾ ਦੇਣੀ ਆ ਔਰ ਕੀ ਨਹੀਂ। ਵੀਰੇ ਪਹਿਲੀ ਗੱਲ ਇਹ ਕਿ ਜੋ ਚੀਜ਼ ਮੈਂ ਤੁਹਾਨੂੰ ਦੱਸੂਗਾ ਯਾਰ, ਕਿਸੇ ਦੀ ਕਾਪੀ ਨਹੀਂ ਹੋਊਗੀ ਮੇਰਾ ਭਰਾ। ਆ ਵੀਰੇ ਮੈਡੀਕਲ ਆਪਣਾ ਚੈੱਕ ਕਰ ਲਓ, ਠੀਕ ਹੈ ਜੀ। ਸਾਰੀਆਂ ਦਵਾਈਆਂ ਮੇਰਾ ਭਰਾ ਇਹਨਾਂ ਵਿੱਚੋਂ ਕਬੂਤਰਾਂ ਦੀਆਂ ਨੇ ਤੇ ਤੁਹਾਨੂੰ ਫਾਰਮੂਲਾ ਮੇਰਾ ਭਰਾ ਉਹ ਦੱਸਾਂਗੇ ਜੋ ਅਸੀਂ ਖੁਦ ਵਰਤੀਦਾ ਵਾ, ਠੀਕ ਹੈ ਵੀਰੇ। ਮੇਰੀ ਆਦਤ ਹੈ ਨਹੀਂ ਐਵੇਂ ਆਸੇ ਪਾਸਿਓਂ ਵੀਡੀਓ ਵੇਖ ਕੇ ਤੇ ਤੁਹਾਨੂੰ ਮੈਡੀਸਨ ਦੱਸਦਾ, ਕਬੂਤਰ ਤੁਹਾਡਾ ਬਚੇ ਮਰੇ, ਹਨਾ ਵੀਰੇ, ਇਹੋ ਜਿਹੀ ਸਾਡੀ ਕੋਈ ਆਦਤ ਨਹੀਂ। ਆਹ ਚੈੱਕ ਕਰ ਲਓ ਵੀਰੇ, ਠੀਕ ਹੈ। ਜਿਹੜੇ ਆਮ ਤੌਰ 'ਤੇ ਆਪਣੇ ਕਬੂਤਰ ਗਲੱਛਣ ਲੱਗ ਜਾਂਦੇ ਨੇ ਜਾਂ ਬੰਦੇ ਨੂੰ ਲੱਗਦਾ ਯਾਰ ਸਾਡੇ ਕਬੂਤਰ ਵਾਇਰਸ ਦਾ ਸ਼ਿਕਾਰ ਹੋਣਗੇ, ਜਿਹੜੀਆਂ ਵੀਰੇ ਤੁਹਾਨੂੰ ਮੈਂ ਦਵਾਈਆਂ ਦਿਖਾਉਣ ਲੱਗਾ, ਇਹ ਦਵਾਈਆਂ ਨਾਲ ਤੁਸੀਂ ਟਰੀਟਮੈਂਟ ਕਰਾਇਓ, ਕਬੂਤਰ ਤੁਹਾਡੇ ਵੀਰੇ ਨੌ ਬਰ ਨੌ ਹੋਣਗੇ, ਠਾਪਾ ਮਾਰਨਗੇ ਮੇਰਾ ਭਰਾ, ਠੀਕ ਹੈ ਜੀ। ਜਿਹਦਾ ਵੀਰੇ ਨਾਰਮਲ ਆਪਣੇ ਕਬੂਤਰ ਗਲੱਸਦੇ ਨੇ, ਤੁਹਾਨੂੰ ਦੋ ਲੀਟਰ ਪਾਣੀ ਦੀ ਵੀਰੇ ਮੈਂ ਡੋਜ਼ ਦੱਸਣ ਜਾ ਰਿਹਾ। ਸਭ ਤੋਂ ਪਹਿਲਾਂ ਗਲੱਛਣ ਦੀ ਮੇਨ ਦਵਾਈ ਵੀਰੇ ਆਹ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਜੇਕਰ ਤੁਹਾਡਾ ਕਬੂਤਰ ਸਿੰਗਲ ਕੋਈ ਕਬੂਤਰ ਗਲੱਛੇ ਮੇਰਾ ਭਰਾ, ਤੁਸੀਂ ਅੱਧਾ ਐਮ ਐਲ ਇਹ ਦੇ ਸਕਦੇ ਹੋ ਜੀ ਇੱਕ ਕਬੂਤਰ ਨੂੰ, ਠੀਕ ਹੈ ਵੀਰੇ। ਡੱਬੀ ਆਪਾਂ ਲਿਆ ਕੇ ਰੱਖੀ ਹੋਈ ਆ, ਚੈੱਕ ਕਰ ਲਓ, ਠੀਕ ਹੈ ਜੀ। ਆਪਾਂ ਤਾਂ ਵੀਰੇ ਪੂਰਾ ਪੈਕਟ ਹੀ ਲੈ ਆਈਦਾ ਆ, ਕਿਉਂਕਿ ਸਾਡੇ ਕਬੂਤਰ ਜ਼ਿਆਦਾ ਨੇ, ਤਿੰਨ ਚਾਰ ਸੌ ਕਬੂਤਰ ਆ ਵੀਰੇ, ਤੇ ਸਾਡੇ ਤਾਂ ਡੱਬੇ ਦੇ ਡੱਬੇ ਮੇਰਾ ਭਰਾ ਲੱਗ ਜਾਂਦੇ ਨੇ। ਬਾਕੀ ਇੱਕ ਆਹ ਵਾ ਮੇਰਾ ਭਰਾ ਪਾਵਰ ਜੈਲ ਦਾ ਸਾਲਟ ਆ ਇਹ, ਆਹ ਚੈੱਕ ਕਰ ਲਓ ਬ੍ਰਦਰ, ਠੀਕ ਹੈ ਜੀ। ਇਹ ਵੀ ਆਪਾਂ ਡੱਬਾ ਲਿਆਉਂਦੇ ਹੁੰਦੇ ਵੀਰੇ, ਕਿਉਂਕਿ ਸਾਡੇ ਯਾਰ ਲੱਗਦੇ ਆ, ਠੀਕ ਹੈ ਜੀ। ਤਾਂ ਵੀਰੇ ਦੋ ਲੀਟਰ ਪਾਣੀ ਦੇ ਵਿੱਚ ਤੁਸੀਂ ਕਿਹੜੀ ਕਿਹੜੀ ਦਵਾਈ ਪਾਉਣੀ ਤੁਹਾਨੂੰ ਮੈਂ ਦੱਸਦਾ ਮੇਰਾ ਭਰਾ। ਸਭ ਤੋਂ ਪਹਿਲਾਂ ਵੀਰੇ ਆਹ ਆਪਣੀ ਐਂਦਰੋਸਿਨ ਆ, ਚੈੱਕ ਕਰ ਲਓ। ਦੋ ਲੀਟਰ ਪਾਣੀ ਦੇ ਵਿੱਚ ਬਾਬੇ ਉਹ ਆਪਾਂ ਤਿੰਨ ਐਮ ਐਲ ਆਹ ਪਾਉਣੀ ਆ, ਜੇਕਰ ਆਪਾਂ ਨੂੰ ਸ਼ੱਕ ਆ ਕਿ ਸਾਡਾ ਕਬੂਤਰ ਵਾਇਰਸ ਦੇ ਵਿੱਚ ਆ ਸਕਦੇ ਨੇ। ਤਿੰਨ ਐਮ ਐਲ ਆਹ ਦੋ ਲੀਟਰ ਪਾਣੀ ਦੇ ਵਿੱਚ, ਇੱਕ ਢੱਕਣ ਬਰੂਟ ਆਉਂਦਾ ਮੇਰਾ ਵੀਰ, ਠੀਕ ਹੈ ਜੀ। ਤੇ ਵੀਰੇ ਪੰਦਰਾਂ ਐਮ ਐਲ ਤੁਸੀਂ ਆਹ ਪਾਉਣੀ ਆ, ਆਹ ਸ਼ੀਸ਼ੀ, ਠੀਕ ਹੈ। ਤੇ ਵੀਰੇ ਪੰਦਰਾਂ ਐਮ ਐਲ ਹੀ ਤੁਸੀਂ ਆਹ ਵਾਲੀ ਸ਼ੀਸ਼ੀ ਪਾਉਣੀ ਆ ਮੇਰਾ ਭਰਾ ਦੋ ਲੀਟਰ ਪਾਣੀ ਦੇ ਵਿੱਚ, ਠੀਕ ਹੈ ਜੀ। ਇੱਕ ਢੱਕਣ ਤੁਸੀਂ ਬਰੂਟ ਆਉਂਦਾ ਪਾਉਣਾ ਮੇਰਾ ਵੀਰ, ਠੀਕ ਹੈ ਵੀਰੇ। ਆਹ ਆਪਣੀ ਮੈਟਰੋਜਲ ਚਾਰ ਸੌ, ਠੀਕ ਹੈ। ਜੇ ਤੁਹਾਨੂੰ ਇਹਨਾਂ ਦੋਨਾਂ ਦਵਾਈਆਂ ਦੇ ਵਿੱਚੋਂ ਮੇਰਾ ਭਰਾ ਜਾਂ ਤਾਂ ਤੁਸੀਂ ਪੰਦਰਾਂ ਐਮ ਐਲ ਆਹ ਦਵਾਈ ਪਾ ਲਿਓ, ਜੇ ਆਹ ਦਵਾਈ ਤੁਹਾਨੂੰ ਨਹੀਂ ਮਿਲਦੀ ਕਿਤੋਂ ਤਾਂ ਤੁਸੀਂ ਇੱਕ ਗੋਲੀ ਆਹ ਪਾ ਸਕਦੇ ਹੋ, ਠੀਕ ਹੈ ਜੀ। ਦੋਨਾਂ ਵਿੱਚੋਂ ਕੋਈ ਵੀ ਇੱਕ ਮੈਡੀਸਨ ਤੁਸੀਂ ਪਾ ਸਕਦੇ ਹੋ। ਬਾਬਿਓ ਮੇਨ ਆਪਣੀ ਮੈਡੀਸਨ ਡਿਸਪਰਿਨ, ਦੋ ਲੀਟਰ ਪਾਣੀ ਦੇ ਵਿੱਚ ਤੁਸੀਂ ਦੋ ਗੋਲੀਆਂ ਇਹਦੀਆਂ ਪਾਉਣੀਆਂ ਨੇ, ਠੀਕ ਹੈ। ਪਾਣੀ ਦੋ ਲੀਟਰ ਲੈ ਲਓ ਜਾਂ ਢਾਈ ਲੀਟਰ ਲੈ ਲਓ ਮੇਰਾ ਭਰਾ, ਡੋਜ਼ ਤੁਸੀਂ ਸਿਰਫ ਆਹੀ ਰੱਖਣੀ ਆ। ਲਗਾਤਾਰ ਮੇਰਾ ਭਰਾ ਪੰਜ ਦਿਨ ਤੁਸੀਂ ਆਪਣੇ ਕਬੂਤਰਾਂ ਨੂੰ ਬਾਈ ਜੀ ਕੋਰਸ ਕਰਾ ਦਿਓ, ਕਬੂਤਰ ਤੁਹਾਡੇ ਨੌ ਬਰ ਨੌ ਹੋਣਗੇ। ਦਾਣੇ ਵਿੱਚ ਤੁਸੀਂ ਕੱਲੀ ਸਿੰਪਲ ਕਣਕ ਰੱਖਣੀ ਆ, ਕੋਈ ਬਾਜਰਾ ਨਹੀਂ, ਕੋਈ ਕੁਛ ਨਹੀਂ, ਸਾਦੀ ਕਣਕ। ਥੋੜ੍ਹਾ ਮੋਹ ਯਾਨੀ ਕਿ ਬਹੁਤਾ ਤੁਸੀਂ ਬਾਜਰਾ ਪਾ ਸਕਦੇ ਹੋ, ਪਰ ਹੋਰ ਕੋਈ ਮਿਕਸ ਦਾਣਾ ਨਹੀਂ ਪਾਉਣਾ ਵੀਰੇ, ਸਿਰਫ ਕਣਕ। ਜੇ ਰੋਟੀਆਂ ਪਾ ਦਿਓ ਮੇਰਾ ਭਰਾ ਤਾਂ ਬਾਹਲੀ ਵਧੀਆ ਗੱਲ ਆ। ਮੇਰਾ ਭਰਾ ਇੱਕ ਵਾਰੀ ਤੁਸੀਂ ਨੁਕਤਾ ਵਰਤਿਓ, ਰਿਜ਼ਲਟ ਤੁਹਾਨੂੰ ਬਾਬਿਓ ਪੂਰਾ ਹੰਡਰਡ ਐਂਡ ਟੈਨ ਪਰਸੈਂਟ ਹੀ ਮਿਲੇਗਾ ਜੇ ਰੱਬ ਨੇ ਚਾਹਿਆ ਤਾਂ।
ਠੀਕ ਹੈ ਜੀ। ਕਿਉਂਕਿ ਵੀਰੇ ਮੇਰੀ ਆਦਤ ਨਹੀਂ, ਮੈਂ ਸੁਣੀ ਸੁਣਾਈਆਂ ਗੱਲਾਂ 'ਤੇ ਨਾ ਵਿਸ਼ਵਾਸ ਕਰਦਾ, ਨਾ ਕਿਸੇ ਨੂੰ ਉਹ ਚੀਜ਼ ਦੱਸਦਾ। ਜੋ ਚੀਜ਼ ਮੇਰਾ ਭਰਾ ਖੁਦ ਵਰਤੀ ਦੀ ਆ, ਉਹੀ ਚੀਜ਼ ਬਕਾਇਦਾ ਦੱਸੀ ਦੀ ਆ ਵੀਰੇ। ਇਸੇ ਕਰਕੇ ਅਸੀਂ ਸਟਾਕ ਲਿਆ ਕੇ ਰੱਖੀਦਾ ਆ। ਆਹ ਚੈੱਕ ਕਰ ਲਓ, ਠੀਕ ਹੈ। ਬਾਕੀ ਤੁਹਾਡੇ ਸਾਹਮਣੇ ਆ ਜੀ। ਤੇ ਕਿਸੇ ਭਰਾ ਨੇ ਕੋਈ ਗੱਲ ਪੁੱਛਣੀ ਹੋਵੇ, ਮੈਨੂੰ ਮੈਸੇਜ ਕਰ ਦਿਆ ਕਰੋ ਵੀਰੇ। ਕੋਈ ਦਵਾਈ ਬੂਟੀ ਪੁੱਛਣੀ ਹੋਵੇ, ਤੁਹਾਡਾ ਭਰਾ ਤੁਹਾਡੀ ਸੇਵਾ ਦੇ ਵਿੱਚ ਮੇਰਾ ਵੀਰ ਹਾਜ਼ਰ ਆ, ਠੀਕ ਹੈ। ਦੂਜੀ ਗੱਲ ਵੀਰੇ, ਮੇਰੇ ਕਿਸੇ ਵੀ ਮੰਨ ਕੇ ਚਲੋ ਕਬੂਤਰਾਂ ਤੋਂ, ਮੇਰੀ ਜਾਣਕਾਰੀ ਤੋਂ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਆ, ਕੋਈ ਲਾਗ ਕੋਈ ਵੀ, ਤੁਸੀਂ ਮੰਨ ਕੇ ਚੱਲੋ ਵੀਰੇ, ਮੇਰਾ ਥੱਲੇ ਨੰਬਰ ਮੈਂਸ਼ਨ ਹੁੰਦਾ ਨੱਬੇ ਚਾਰ ਬਾਰਾਂ ਛੱਬੀ ਜ਼ੀਰੋ ਪੈਂਹਠ, ਮੋਗਾ ਪੰਜਾਬ ਵੀਰੇ ਆਪਣੀ ਲੋਕੇਸ਼ਨ ਆ। ਤੇ ਤੁਸੀਂ ਸਾਡੇ ਨਾਲ ਮੇਰਾ ਭਰਾ ਸੰਪਰਕ ਕਰ ਲਿਆ ਕਰੋ, ਕੋਈ ਗੱਲਬਾਤ ਹੁੰਦੀ ਮੇਰਾ ਵੀਰ, ਠੀਕ ਹੈ ਜੀ।